ਕਿਉਂ ਹੋ ਗਿਆ? ਉਹ ਕਹਿੰਦੇ ਬਾਈ ਗੁਰੂ ਪਾਤਸ਼ਾਹ ਨੇ ਇਹ ਰਾਜ ਸਿੱਖਾਂ ਨੂੰ ਦਿੱਤਾ ਸੀ ਤੇ ਸਿੱਖ ਉਹ ਜਿਨ੍ਹਾਂ ਦੇ ਕੋਲੇ ਸਿੱਖੀ ਹੈ। ਪਹਿਲਾਂ ਝਾਤ ਮਾਰੋ ਵੀ ਆਪਣੇ ਸਿੱਖੀ ਹੈਗੀ ਹੈ, ਸਿੱਖੀ ਹੈ। ਮਾਲਵੇ ਦੀਆਂ ਰਿਆਸਤਾਂ ਸੀ, ਮਾਲਵੇ ਦੇ ਰਾਜੇ ਸੀ, ਇਹ ਅੰਗਰੇਜ਼ਾਂ ਦੇ ਅਧੀਨ ਹੋ ਗਏ। ਉਧਰ ਖਾਲਸਾ ਰਾਜ ਤੇ ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ। ਕਹਿੰਦੇ ਸਿੱਖੀ ਧਾਰਨ ਕਰੋ, ਜੇ ਸਿੱਖੀ ਧਾਰਨ ਕਰ ਲਈ ਗੁਰੂ ਪਾਤਸ਼ਾਹ ਰਾਜ ਫਿਰ ਦੇ ਦਊਗਾ। ਕਹਿੰਦੇ ਹੁਣ ਸਿੱਖੀ ਕਿੱਥੋਂ ਧਾਰੀਏ, ਕਿੱਥੋਂ ਲਿਆਈਏ ਸਿੱਖੀ? ਕਹਿੰਦੇ ਗੁਰਦੁਆਰੇ, ਗੁਰੂ ਦੇ ਘਰ ਚੋਂ। ਤੇ ਜਦੋਂ ਗੁਰੂ ਦੇ ਘਰ ਆਏ ਤੇ ਅੱਗੋਂ ਪੁਜਾਰੀਆਂ ਨੇ ਡਾਂਗਾਂ ਚੁੱਕ ਲਈਆਂ। ਕਹਿੰਦੇ ਤੁਸੀਂ ਕੌਣ ਹੋ? ਉੱਥੇ ਸਿੱਖੀ ਦਿਸੀ ਹੋਈ ਨਹੀਂ, ਉੱਥੇ ਟੱਲ ਖੜਕਦੇ ਪਏ ਸੀ, ਉੱਥੇ ਕੁਝ ਹੋਰ ਹੀ ਹੋਈ ਜਾਂਦਾ ਸੀ। ਮਰਿਆਦਾ ਨਾਮ ਦੀ ਚੀਜ਼ ਹੀ ਨਹੀਂ ਸੀ ਜਿਹੜੀ ਗੁਰੂ ਦੀ ਮਰਿਆਦਾ ਸੀ। ਫੇਰ ਸਿੱਖਾਂ ਨੇ ਕਿਹਾ ਵੀ ਜੇ ਹੁਣ ਸਿੱਖੀ ਝੋਲੀ ਪਵਾਉਣੀ ਹੈ ਨਾ, ਤੇ ਪਹਿਲਾਂ ਗੁਰੂ ਦੇ ਦਰ ਜਿਹੜੇ ਹੈ ਇਹਨਾਂ ਤੋਂ ਆਜ਼ਾਦ ਕਰਾਓ। ਇੱਥੇ ਗੁਰੂ ਦੇ ਪੰਥ ਦਾ ਪ੍ਰਬੰਧ ਸਥਾਪਿਤ ਹੋਵੇ, ਗੁਰਦੁਆਰੇ ਸਿੱਖੀ ਦੇ ਪ੍ਰਚਾਰ ਦਾ ਸੋਮਾ ਨੇ, ਇੱਥੋਂ ਨਿਰੋਲ ਗੁਰਮਤਿ ਦਾ ਪ੍ਰਚਾਰ ਹੋਵੇ। ਤੇ ਉਹਨਾਂ ਨੇ ਇਕੱਠਿਆਂ ਹੋ ਕੇ ਆਵਾਜ਼ ਉਠਾਉਣੀ ਸ਼ੁਰੂ ਕਰ ਦਿੱਤੀ। ਜਗ੍ਹਾ ਜਗ੍ਹਾ ਸ਼ਹੀਦੀਆਂ, ਮੋਰਚੇ, ਜੇਲ੍ਹਾਂ ਇਹ ਹੋਣ ਲੱਗ ਪਿਆ, ਗੋਲੀਆਂ ਚੱਲਣ ਲੱਗ ਪਈਆਂ। ਜਿਵੇਂ ਜੈਤੋ ਚੱਲੀ, ਨਨਕਾਣਾ ਸਾਹਿਬ ਦਾ ਪ੍ਰਬੰਧ ਕਿੰਨਾ ਔਖਾ ਲਿਆ, ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦਾ ਪ੍ਰਬੰਧ, ਗੁਰੂ ਕੀ ਬਾਗ ਘੁੱਕੇ ਵਾਲੀ ਦਾ ਪ੍ਰਬੰਧ। ਜਦੋਂ ਪ੍ਰਬੰਧ ਲੈ ਲਿਆ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਨੇ ਇਕੱਠਿਆਂ ਹੋ ਕੇ ਬਣਾਈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਬਣੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਹੀ ਸ੍ਰੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸੀ ਗਠਨ ਕੀਤਾ। ਭਾਈ ਵਲੰਟੀਅਰ ਚਾਹੀਦੇ ਨੇ ਸਾਡੀ ਪੰਥ ਦੀ ਸੰਸਥਾ ਨੂੰ, ਵਲੰਟੀਅਰ ਚਾਹੀਦੇ ਨੇ। ਔਰ ਵਲੰਟੀਅਰ ਜਿਹੜੇ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਦੇ ਵਿੱਚ ਪੈਦਾ ਕੀਤੇ। ਔਰ ਉਹ ਵਲੰਟੀਅਰ ਸਹਿਯੋਗ ਦਿੰਦੇ ਰਹੇ ਪੰਥ ਦੀ ਸੰਸਥਾ ਨੂੰ। ਉਹ ਔਰ ਸਹਿਯੋਗ ਬਹੁਤ ਕਾਬਲ ਦਿੱਤਾ, ਬਹੁਤ ਜ਼ਿਆਦਾ ਦਿੱਤਾ। ਤੇ ਹੌਲੀ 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 ਵਲੰਟੀਅਰ ਜਿਹੜੇ ਸੀ ਉਹ ਰਾਜ ਸੱਤਾ ਚ ਆ ਗਏ। ਤੇ ਰਾਜ ਸੱਤਾ ਪ੍ਰਾਪਤ ਕਰਦੇ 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 ਇੰਨੇ ਮਜ਼ਬੂਤ ਹੋ ਗਏ ਕਿ ਉਹਨਾਂ ਨੇ ਆਪਣੇ ਆਪ ਨੂੰ ਜਿਸ ਨੇ ਪੈਦਾ ਕੀਤਾ ਸੀ ਉਹਨੂੰ ਵੀ, ਤੇ ਜਿਹਦੇ ਸਹਿਯੋਗ ਲਈ ਬਣੇ ਸੀ ਉਹਨੂੰ ਵੀ ਆਪਣੇ ਤੋਂ ਛੋਟਾ ਸਮਝਣਾ ਸ਼ੁਰੂ ਕਰ ਦਿੱਤਾ। ਕਿਉਂਕਿ ਸੱਤਾ ਮਿਲ ਗਈ ਨਾ, ਸੱਤਾ ਦੀ ਤਾਕਤ ਦੇ ਨਾਲ ਉਹ ਗੁਮਾਨ ਪੈਦਾ ਹੋ ਗਿਆ।
ਤੇ ਇੰਨਾ ਗੁਮਾਨ ਪੈਦਾ ਹੋ ਗਿਆ, ਇੰਨਾ ਗੁਮਾਨ ਪੈਦਾ ਹੋ ਗਿਆ। ਵੈਸੇ ਆਪਾਂ ਦੇਖੀਏ ਨਾ, ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਮੰਜੀ ਪ੍ਰਥਾ ਸਥਾਪਿਤ ਕੀਤੀ ਸੀ, ਧੰਨ ਗੁਰੂ ਰਾਮਦਾਸ ਮਹਾਰਾਜ ਨੇ ਮਸੰਦ ਪ੍ਰਥਾ ਸਥਾਪਿਤ ਕੀਤੀ ਸੀ। ਔਰ ਸ਼ੁਰੂਆਤੀ ਸਮੇਂ ਦੇ ਵਿੱਚ ਜਿਹੜੇ ਸ਼ੁਰੂਆਤੀ 35, 40, 50 ਸਾਲ ਸੀ, ਉਹਨਾਂ ਸਾਲਾਂ ਦੇ ਵਿੱਚ ਜੇ ਅਸੀਂ ਮਸੰਦਾਂ ਦਾ ਇਤਿਹਾਸ ਪੜ੍ਹੀਏ ਤੇ ਬੜਾ ਕਾਬਲੇ ਤਾਰੀਫ ਕੰਮ ਕੀਤਾ ਉਹਨਾਂ ਨੇ, ਗੁਣੀ ਗਿਆਨੀ ਵਿਦਵਾਨ ਸੀ। ਪਰ ਜਦੋਂ ਗੱਦੀਆਂ ਲਾ ਲਈਆਂ, ਆਪਣੇ ਤੋਂ ਬਾਅਦ ਆਪਣੇ ਪੁੱਤਾਂ ਨੂੰ, ਪੁੱਤਾਂ ਤੋਂ ਬਾਅਦ ਪੋਤਰਿਆਂ ਨੂੰ ਬਣਾਉਣਾ ਸ਼ੁਰੂ ਕਰਤਾ ਮਸੰਦ, ਤੇ ਪਿਛਲੇ ਜਿਹੜੇ 50 ਸਾਲ ਸੀ ਉਹਦੇ ਵਿੱਚ ਉਹਨਾਂ 'ਚ ਗਿਰਾਵਟ ਆ ਗਈ। ਇੰਨੀ ਗਿਰਾਵਟ ਆ ਗਈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਪੈਦਾ ਕੀਤੀ ਜਿਹੜੀ ਸੰਪਰਦਾ ਸੀ ਉਹ ਖਤਮ ਕਰਨੀ ਪਈ, ਕਿਉਂਕਿ ਗਿਰਾਵਟ ਆ ਗਈ, ਸੁਧਾਰ ਦੀ ਗੁੰਜਾਇਸ਼ ਨਹੀਂ ਰਹੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਖਿਆ ਕਿ ਹੁਣ ਸੁਧਾਰ ਦੀ ਗੁੰਜਾਇਸ਼ ਨਹੀਂ ਹੈ, ਇਹ ਹੁਣ ਖਤਮ ਕਰਨੀ ਪਈ। ਬਿਦਰ ਨੀਤੀ ਹੈ ਨਾ, ਬਿਦਰ ਮਹਾਭਾਰਤ ਦੇ ਵਿੱਚ ਬਿਦਰ ਜੀ ਹੋਏ ਨੇ ਬੜੇ ਵਿਦਵਾਨ, ਉਹਨਾਂ ਨੇ ਇੱਕ ਨੀਤੀ ਲਿਖੀ ਹੈ ਵੀ ਜਿਵੇਂ ਚਾਣਕਿਆ ਨੀਤੀ ਹੈ ਨਾ, ਉਵੇਂ ਬਿਦਰ ਨੀਤੀ ਹੈ। ਬਿਦਰ ਜੀ ਕੋਲ ਕਹਿੰਦੇ ਕੁਝ ਮਹਾਤਮਾ ਗਏ, ਕਹਿਣ ਲੱਗੇ ਜੀ ਮਹਾਭਾਰਤ ਰੋਕੋ, ਜੇ ਮਹਾਭਾਰਤ ਨਾ ਰੋਕੀ ਗਈ ਤੇ ਵੱਡੇ ਵੱਡੇ ਭੀਸ਼ਮ ਪਤਾਮਾ ਵਰਗੇ ਜਿਹੜੇ ਧੁਰੰਧਰ ਵਿਦਵਾਨ ਹੈ, ਧੁਰੰਧਰ ਜਿਹੜੇ ਯੋਧੇ ਹੈ, ਇਹ ਮਾਰੇ ਜਾਣਗੇ। ਉਹ ਕਹਿਣ ਲੱਗੇ ਜਦੋਂ ਕੋਈ ਧਰਮ ਛੱਡ ਦੇ, ਕੋਈ ਸਿਧਾਂਤ ਛੱਡ ਦੇ, ਕੋਈ ਪਰੰਪਰਾਵਾਂ ਛੱਡ ਦੇ, ਉਹਦਾ ਮਰ ਜਾਣਾ ਹੀ ਬਿਹਤਰ ਹੁੰਦਾ। ਜੇ ਉਹ ਮਰਨਗੇ ਤੇ ਉਹਨਾਂ ਦੀ ਜਗ੍ਹਾ ਦੇ ਉੱਤੇ ਨਵੇਂ ਪੈਦਾ ਹੋਣਗੇ। ਜਿਹੜਾ ਬੂਟਾ ਸੁੱਕ ਜੇ ਉਹਨੂੰ ਪੁੱਟ ਦੇਣ 'ਚ ਹੀ ਫਾਇਦਾ, ਕਿਉਂਕਿ ਉਹਦੀ ਜਗ੍ਹਾ ਦੇ ਉੱਤੇ ਫਿਰ ਨਵਾਂ ਬੂਟਾ ਅਸੀਂ ਲਾ ਕੇ ਤੇ ਉਹਨੂੰ ਹਰਾ ਭਰਾ ਜਿਹੜਾ ਉਹ ਕਰ ਸਕਦੇ। ਤੇ ਜੇ ਸੁੱਕੇ ਨੂੰ ਪਾਣੀ ਪਾਈ ਜਾਵਾਂਗੇ ਉਹਨੇ ਹਰਾ ਨਹੀਂ ਹੋਣਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦੇਖਿਆ ਕਿ ਮਸੰਦ ਜਿਹੜੇ ਨੇ ਉਹ ਸੁੱਕ ਗਏ ਨੇ, ਹੁਣ ਇਹ ਹਰੇ ਹੋਣ ਵਾਲੇ ਨਹੀਂ, ਇਹ ਹੁਣ ਸੁਰਜੀਤ ਹੋਣ ਵਾਲੇ ਨਹੀਂ, ਇਸ ਕਰਕੇ ਉਹਨਾਂ ਨੂੰ ਖਤਮ ਕਰਨੇ ਪਏ, ਉਹਨਾਂ ਨੂੰ ਮੁਕਾਉਣੇ ਪਏ। ਸਾਡੀਆਂ ਪੰਥਕ ਸੰਸਥਾਵਾਂ ਸਾਡੀ ਰੀੜ੍ਹ ਦੀ ਹੱਡੀ ਹੈ। ਔਰ ਮੈਂ 26 ਸਾਲ ਮੈਨੂੰ ਇਸ ਖੇਤਰ ਦੇ ਵਿੱਚ ਵਿਚਰਦਿਆਂ ਹੋਏ ਹੈ, ਮੈਂ ਕਦੇ ਵੀ ਪੰਥਕ ਸੰਸਥਾਵਾਂ ਦੇ ਖਿਲਾਫ ਗੱਲ ਕਰਨੀ ਤਾਂ ਦੂਰ, ਮੈਂ ਸੁਣਨੀ ਵੀ ਪਸੰਦ ਨਹੀਂ ਕੀਤੀ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਭ ਤੋਂ ਵੱਡੀ ਸੰਸਥਾ ਹੈ।
ਤੇ ਇਸ ਸੰਸਥਾ ਦੇ ਖਿਲਾਫ ਗੱਲ ਕਰਨੀ ਇਹ ਮੇਰੇ ਵਾਸਤੇ ਬੜੀ ਔਖੀ ਹੈ। ਪਰ ਪਰਸੋਂ ਬੜਾ ਦੁੱਖ ਲੱਗਿਆ ਜਦੋਂ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੀਫ ਸੈਕਟਰੀ ਨੇ ਬਿਆਨ ਦਿੱਤਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਸ਼੍ਰੋਮਣੀ ਕਮੇਟੀ ਨੂੰ ਚੋਰਾਂ ਦੀ ਕਮੇਟੀ ਕਿਹਾ। ਕਮਾਲ ਦੀ ਗੱਲ ਹੈ, ਕਿੰਨਾ ਵੱਡਾ ਝੂਠ। ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਕਹਿ ਰਿਹਾ, ਕਿਤੇ ਵੀ ਨਹੀਂ ਕਿਹਾ ਮੈਂ, ਕਿਤੇ ਵੀ ਇਹ ਲਫ਼ਜ਼ ਨਹੀਂ ਕਹੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਰਾਂ ਦੀ ਕਮੇਟੀ ਹੈ। ਕਈ ਮੰਨਦੇ ਹੋਣਗੇ, ਪਰ ਮੈਂ ਆਪਣੇ ਮੂੰਹੋਂ ਨਹੀਂ ਕਹੀ। ਪਰ ਦੇਖੋ ਕਿੰਨਾ ਗਿਰਾਵਟ ਆ ਗਈ ਹੈ ਕਿ ਇਹ ਲਫ਼ਜ਼ ਕਹੇ ਗਏ ਕਿ ਗਿਆਨੀ ਹਰਪ੍ਰੀਤ ਸਿੰਘ ਨੇ 30 ਸਾਲ ਪਰਿਵਾਰ ਪਾਲਿਆ, ਹੁਣ ਸ਼੍ਰੋਮਣੀ ਕਮੇਟੀ ਨੂੰ ਚੋਰਾਂ ਦੀ ਕਮੇਟੀ ਕਹੇ। ਬਈ ਜੇ ਇੱਕ ਵਿਅਕਤੀ ਨੂੰ ਮੈਂ ਕਹਿਤਾ, ਇਹ ਵਿਅਕਤੀ ਸ਼੍ਰੋਮਣੀ ਕਮੇਟੀ ਨਹੀਂ ਹੈ, ਵਿਅਕਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਹੈ, ਇੱਕ ਵਿਅਕਤੀ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਨਹੀਂ ਹੈ। ਅਸੀਂ ਵਿਅਕਤੀਆਂ ਦੇ ਹਮਾਇਤੀ ਨਹੀਂ ਹੈ, ਸੰਸਥਾਵਾਂ ਦੇ ਹਮਾਇਤੀ ਹਾਂ। ਜੇ ਵਿਅਕਤੀ ਗਲਤ ਹੈ ਤੇ ਗਲਤ ਹੈ, ਤੇ ਜੇ ਠੀਕ ਹੈ ਤੇ ਠੀਕ ਹੈ। ਪਰ ਜਿਹੜੇ ਵਿਅਕਤੀ ਨੂੰ ਹੀ ਸੰਸਥਾ ਮੰਨ ਕੇ ਤੇ ਇਹ ਸੋਚ ਲੈਂਦੇ ਨੇ ਕਿ ਜੇ ਵਿਅਕਤੀ ਜਿਉਂਦਾ ਹੈ ਤੇ ਸੰਸਥਾ ਜਿਉਂਦੀ ਹੈ, ਵਿਅਕਤੀ ਮਰ ਗਿਆ ਤੇ ਸੰਸਥਾ ਮਰ ਜਾਏਗੀ, ਉਹ ਗਲਤ ਹੈ। ਉਹ ਟਟੀਰੀ ਵੀ ਅਸਮਾਨ ਦੇ ਵਿੱਚ ਜਿਹੜੀ ਹੈ ਨਾ, ਉਹ ਲੱਤਾਂ ਤਾਂਹ ਚੁੱਕ ਕੇ ਉੱਡਦੀ ਹੈ ਵੀ ਸ਼ਾਇਦ ਅਸਮਾਨ ਮੇਰੇ ਸਿਰ ਤੇ ਜਿਹੜਾ ਖੜੋਤਾ, ਪਰ ਐਸਾ ਹੁੰਦਾ ਨਹੀਂ ਹੈ। ਗੱਡੇ ਥੱਲੇ ਜਾਂਦਾ ਜਿਹੜਾ ਕੁੱਤਾ ਨਾ, ਉਹ ਵੀ ਸੋਚਦਾ ਹੈ ਕਿ ਗੱਡਾ ਸ਼ਾਇਦ ਜਿਹੜਾ ਮੇਰੇ ਸਿਰ ਦੇ ਭਾਰ ਦੇ ਉੱਤੇ ਹੀ ਟਿਕਿਆ ਤੁਰਿਆ ਜਾਂਦਾ ਹੈ, ਪਰ ਐਸਾ ਹੁੰਦਾ ਨਹੀਂ ਹੈ। ਵਿਅਕਤੀ ਆਉਂਦੇ ਜਾਂਦੇ ਰਹਿੰਦੇ ਨੇ, ਵਿਅਕਤੀ ਆਉਂਦੇ ਨੇ, ਜਾਂਦੇ ਨੇ, ਖਤਮ ਹੋ ਜਾਂਦੇ ਨੇ। ਚੰਗੇ ਵਿਅਕਤੀ ਹੁੰਦੇ ਨੇ, ਸੰਸਥਾਵਾਂ ਉੱਪਰ ਲੈ ਜਾਂਦੇ ਨੇ, ਜੇ ਮਾੜੇ ਆ ਜਾਂਦੇ ਸੰਸਥਾਵਾਂ ਡੋਬ ਦਿੰਦੇ ਆ। ਮਾੜੇ ਆ ਜਾਣ ਤੇ ਸੰਸਥਾਵਾਂ ਡੋਬ ਦਿੰਦੇ ਆ। ਤੇ ਜੇ ਸਾਨੂੰ ਲੱਗਦਾ ਹੈ ਕਿ ਇਹ ਮਾੜੇ ਆ ਗਏ ਨੇ, ਤੇ ਫਿਰ ਸੰਸਥਾਵਾਂ ਨੂੰ ਵਿਅਕਤੀਆਂ ਨਾਲੋਂ ਅਲੱਗ ਕਰ ਲੈਣਾ ਚਾਹੀਦਾ ਹੈ, ਕਰ ਲੈਣਾ ਚਾਹੀਦਾ ਹੈ। ਕਈ ਵਾਰੀ ਅਸੀਂ ਦੇਖਿਆ ਨਾ, ਸੇਬ ਦੇ ਵਿੱਚ ਦਾਗ ਲੱਗ ਜਾਂਦਾ ਹੈ ਤੇ ਘਰ ਦੇ ਵਿੱਚ ਅਸੀਂ ਕੀ ਕਰਦੇ ਹਾਂ, ਉਹ ਦਾਗ ਨੂੰ ਕੱਟ ਕੇ ਸੁੱਟ ਦਿੰਦੇ ਹਾਂ, ਸਾਰਾ ਸੇਬ ਦਾਗੀ ਨਾ ਹੋਊਗਾ। ਜਾਂ ਕਈ ਵਾਰੀ ਸੇਬਾਂ ਦੀ ਟੋਕਰੀ ਦੇ ਵਿੱਚ ਗਲਿਆ ਸੇਬ ਹੁੰਦਾ ਸੀ, ਕੱਢ ਕੇ ਬਾਹਰ ਸੁੱਟ ਦਿੰਦੇ ਹਾਂ ਵੀ ਸਾਰਿਆਂ ਨੂੰ ਦਾਗੀ ਕਰੂਗਾ। ਇਹ ਸਿਆਣਪ ਹੁੰਦੀ ਹੈ, ਇਹ ਸਿਆਣਪ ਹੁੰਦੀ ਹੈ। ਤੇ ਜੇ ਅਸੀਂ ਆਖੀਏ ਵੀ ਦਾਗੀ ਨੂੰ ਨਹੀਂ ਬਾਹਰ ਕੱਢਣਾ, ਆਹ ਜਿਹੜੇ ਬਾਕੀ ਸਾਫ਼ ਹੈ ਇਹ ਬਾਹਰ ਕੱਢ ਦਿਆਂਗੇ, ਫਿਰ ਸਾਡੀ ਮੂਰਖਤਾ ਹੈ। ਦਾਗੀ ਨੂੰ ਨਹੀਂ ਬਾਹਰ ਕੱਢਣਾ, ਇਹ ਤਾਂ ਰੱਖਣਾ ਹੈ। ਇਹ ਗਲ ਗਿਆ, ਸੜ ਗਿਆ, ਅਸੀਂ ਇਹਨੂੰ ਨਹੀਂ ਛੱਡਣਾ। ਆਹ ਜਿਹੜੇ ਠੀਕ ਠਾਕ ਹੈ ਨਾ, ਇਹ ਜੇ ਨਿਕਲਦੇ ਤਾਂ ਨਿਕਲ ਜਾਣ। ਇਹ ਸੋਚ ਜਿਹੜੀ ਹੈ, ਇਹ ਸੰਸਥਾਵਾਂ ਨੂੰ ਕਮਜ਼ੋਰ ਕਰਦੀ ਹੈ। ਅਸੀਂ ਪੰਥਕ ਸੰਸਥਾਵਾਂ ਦੇ ਵੈਰੀ ਨਹੀਂ ਹੈ, ਦੁਸ਼ਮਣ ਨਹੀਂ ਹੈ।
ਇਹ ਸੋਚ ਕੇ ਹੀ ਫੈਸਲਾ ਕੀਤਾ ਕਿ ਪੁਨਰ ਸੁਰਜੀਤੀ ਹੋਣੀ ਚਾਹੀਦੀ ਹੈ। ਇੱਕ ਸਮਾਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਆਵਾਜ਼ ਪ੍ਰਧਾਨ ਮੰਤਰੀ ਦੇ ਬੈੱਡਰੂਮ ਤੱਕ ਉਹਦੇ ਕੰਨ ਚੀਰ ਦਿੰਦੀ ਸੀ, ਤੇ ਅੱਜ ਅੰਮ੍ਰਿਤਸਰ ਸਾਹਿਬ ਦਾ ਡੀਸੀ ਨਹੀਂ ਸੀ ਸੁਣਦਾ। ਕੌਣ ਜ਼ਿੰਮੇਵਾਰ ਹੈ? ਕੌਣ ਜ਼ਿੰਮੇਵਾਰ ਹੈ? ਆ ਜਿਹੜਾ ਮਾਮਲਾ ਚੱਲਦਾ ਹੈ ਕਰੰਟ, ਇਹ ਤਾਂ 3-4 ਮਹੀਨਿਆਂ ਤੋਂ ਚੱਲਦਾ ਹੈ, 3-4 ਮਹੀਨਿਆਂ ਤੋਂ ਚੱਲ ਰਿਹਾ ਹੈ। ਇਹ ਕੌਣ ਜ਼ਿੰਮੇਵਾਰ ਹੈ? ਇੰਨੀ ਕਮਜ਼ੋਰ ਕਰ ਦਿੱਤੀ ਗਈ ਹੈ ਪਦਵੀ, ਕੌਣ ਜ਼ਿੰਮੇਵਾਰ ਹੈ ਇਹਦਾ? ਤੇ ਜਦੋਂ ਬੋਲਦਾ ਸੀ ਨਾ ਕੋਈ ਮਾਸਟਰ ਤਾਰਾ ਸਿੰਘ ਵਰਗਾ, ਤੇ ਦਿੱਲੀ ਦੇ ਗਲਿਆਰਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਬੋਲੇ ਗਏ ਲਫ਼ਜ਼ਾਂ ਦੀ ਚਰਚਾ ਹੁੰਦੀ ਸੀ। ਕੀ ਬੋਲਿਆ? ਪੂਰੇ ਹਿੰਦੁਸਤਾਨ ਦੀਆਂ ਪਾਰਟੀਆਂ ਦੇ ਪ੍ਰੈਜ਼ੀਡੈਂਟ ਜਿਹੜੇ ਹੈ, ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਵੱਲੋਂ ਬੋਲੀ ਗਈ ਗੱਲ ਦਾ ਜਿਹੜਾ ਹੈ ਉਹ ਵਿਸ਼ਲੇਸ਼ਣ ਕਰਦੇ ਹੁੰਦੇ ਸੀ ਔਰ ਹਮਾਇਤ ਵੀ ਕਰਦੇ ਹੁੰਦੇ ਸੀ। ਤੇ ਅੱਜ ਕੀ ਹੈ? ਅੱਜ ਕੁਝ ਵੀ ਨਹੀਂ ਹੈ। ਕੌਣ ਜ਼ਿੰਮੇਵਾਰ ਹੈ? ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਬਾਕੀ ਸੰਸਥਾਵਾਂ ਵੀ ਦੇਖ ਲਓ, ਬਾਕੀ ਸੰਪਰਦਾਵਾਂ ਵੀ ਦੇਖ ਲਓ। ਕਿਸੇ ਸੰਪਰਦਾ ਦੇ ਇੱਕ ਮੁਖੀ ਦੀ ਦਹਾੜ ਜਦੋਂ ਪੈਂਦੀ ਸੀ ਨਾ, ਤੇ ਦਿੱਲੀ ਦੇ ਕਿਲੇ ਦੇ ਕਿੰਗਰਿਆਂ ਤੋਂ ਖਲੇਪੜ ਲਹਿੰਦੇ ਸੀ, ਖਲੇਪੜ। ਇੰਨੀ ਜ਼ਬਰਦਸਤ ਆਵਾਜ਼ ਹੁੰਦੀ ਸੀ ਇੱਕ ਸੰਪਰਦਾ ਦੇ ਮੁਖੀ ਦੀ ਵੀ। ਪਰ ਅੱਜ ਕੀ ਹੋ ਗਿਆ? ਉਹ ਜ਼ਿਆਦਾ ਮਜ਼ਬੂਤ ਹੋ ਗਏ ਜਾਂ ਅਸੀਂ ਕਮਜ਼ੋਰ ਹੋ ਗਏ? ਉਹ ਜ਼ਿਆਦਾ ਮਜ਼ਬੂਤ ਨਹੀਂ ਹੋਏ, ਉਹ ਉੱਥੇ ਹੀ ਹੈ। ਉਹ ਵੀ ਥੋੜੇ ਕਮਜ਼ੋਰ ਹੀ ਹੋਏ ਹੋਣਗੇ ਪਹਿਲਾਂ ਵਾਲਿਆਂ ਨਾਲ, ਅਸੀਂ ਬਾਹਲੇ ਕਮਜ਼ੋਰ ਹੋ ਗਏ। ਕਿਸ ਨੇ ਕਰ ਦਿੱਤਾ ਕਮਜ਼ੋਰ? ਇਹ ਕਿਸੇ ਨੇ ਵਿਸ਼ਲੇਸ਼ਣ ਕਰਨ ਦਾ ਯਤਨ ਹੀ ਨਹੀਂ ਕੀਤਾ। ਕਿਸੇ ਨੇ ਵਿਸ਼ਲੇਸ਼ਣ ਕਰਨ ਦਾ ਯਤਨ ਨਹੀਂ ਕੀਤਾ, ਕੌਣ ਕਮਜ਼ੋਰ ਹੋ ਗਿਆ? ਚਲੋ ਅੱਜ ਮੈਨੂੰ ਕਿਹਾ ਜਾ ਰਿਹਾ ਕਿ ਇਹਨੇ ਕਮਜ਼ੋਰ ਕਰਤਾ ਜੀ, ਸਾਡੀ ਪਾਰਟੀ ਕਮਜ਼ੋਰ ਕਰਤੀ ਜੀ, ਸਾਡੀ ਸੰਸਥਾ ਤੋੜਤੀ ਜੀ, ਸਾਡੀ ਸੰਸਥਾ ਕਮਜ਼ੋਰ ਕਰਤੀ ਜੀ। 2 ਦਸੰਬਰ ਤੋਂ ਬਾਅਦ ਹੋਈ ਹੈ ਸੰਸਥਾ ਕਮਜ਼ੋਰ, 2 ਦਸੰਬਰ ਤੋਂ ਪਹਿਲਾਂ ਕਿਹਨੇ ਕੀਤੀ ਸੀ? ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਬੜਾ ਧਿਆਨ ਮੰਗਦੀਆਂ ਨੇ, ਪੰਥ ਦਾ ਧਿਆਨ ਮੰਗਦੀਆਂ ਨੇ, ਪੰਥ ਦੇ ਵਿਸ਼ਲੇਸ਼ਣ ਕਰਨ ਦੇ ਯੋਗ ਨੇ ਇਹ ਚੀਜ਼ਾਂ। ਮੈਂ ਇੱਕ ਗੱਲ ਕਹਿ ਕੇ